ਸੋਹਿਲਾ ਸੋਹਿਲਾ ਦਾ ਭਾਵ ਹੈ ਪਰਮਾਤਮਾ ਦੇ ਗੁਣ ਗਾਉਣੇ ਇਸ ਬਾਣੀ ਨੂੰ ਕੀਰਤਨ ਸੋਹਿਲਾ ਵੀ ਕਿਹਾ ਜਾਂਦਾ ਹੈ ਰਾਗ ਗੋੜੀ ਦੀਪਕੀ ਮਹੱਲਾ ਪਹਿਲਾ ਇਹ ਬਾਣੀ ਰਾਗ ਦੀਪਕੀ ਵਿੱਚ ਉਚਾਰਨ ਕੀਤੀ ਹੋਈ ਧੰਨ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ ਇੱਕ ਓਕਾਰ ਸਤਗੁਰ ਪ੍ਰਸਾਦ ਪਰਮਾਤਮਾ ਇੱਕ ਹੈ ਅਤੇ ਉਸ ਪਰਮਾਤਮਾ ਨੂੰ ਸਤਿਗੁਰ ਦੀ ਕਿਰਪਾ ਦੇ ਨਾਲ ਪ੍ਰਾਪਤ ਕੀਤਾ ਜਾ ਸਕਦਾ ਹੈ ਜੈ ਕਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ ਜਿਸ ਅਸਥਾਨ ਤੇ ਪ੍ਰਮਾਤਮਾ ਜੀ ਦੀ ਸਿਫਤ ਸਲਾਹ ਹੁੰਦੀ ਹੈ ਅਤੇ ਉਹਨਾਂ ਬਾਰੇ ਵਿਚਾਰ ਹੁੰਦੇ ਹਨ ਤਿਤਕਾਰ ਗਾਵੋ ਸੋਹਲਾ ਸਿਵਰੋ ਸਿਰਜਣਹਾਰੋ ਉਸ ਅਸਥਾਨ ਤੇ ਉਹਦੇ ਗੁਣ ਗਾਓ ਅਤੇ ਰਚਨਾ ਨੂੰ ਯਾਦ ਕਰੋ ਤੁਮ ਗਾਵੋ ਮੇਰੇ ਨਿਰਭਉ ਕਾ ਸੋਹਲਾ ਤੁਸੀ ਮੇਰੇ ਨੇੜੇ ਵਾਹਿਗੁਰੂ ਦੀ ਸਿਫਤ ਸਲਾਹ ਕਰੋ ਹਉ ਵਾਰੀ ਜਿਤ ਸੋਹੇ ਲਾ ਸਦਾ ਸੁਖ ਹੋਏ ਰਹਾਉ ਮੈਂ ਵਾਰੀ ਜਾਵਾਂ ਅਜੇਹੀ ਸਿਫਸਲਾ ਤੋਂ ਜਿਸ ਦੇ ਨਾਲ ਨਿਤ ਦਾ ਸੁਖ ਮਿਲਦਾ ਹੈ ਨਿਤ ਨਿਤ ਜਿਹੜੇ ਸੰਭਾਲੀਆਂ ਦੇਖੇਗਾ ਦੇਵਨ ਹਾਰ ਪਰਮਾਤਮਾ ਹਵੇਸ਼ਾ ਹੀ ਜੀਵਾਂ ਦੀ ਸੰਭਾਲ ਕਰਦਾ ਹੈ ਉਹ ਸਭ ਕੁਝ ਤੇੜ ਵਾਲਾ ਤੇਰੀ ਸੰਭਾਲ ਵੀ ਕਰੇਗਾ ਤੇਰੇ ਦਾਣੇ ਕੀਮਤ ਨਾ ਪਵੇ तिस ਦਾਤੇ ਕਵਨ ਸੁਮਾਰ ਤੇਰੇ ਦਾਣ ਦੀ ਕੀਮਤ ਕੋਈ ਪਾ ਨਹੀਂ ਸਕਦਾ ਅਜਿਹੇ ਦਾਤੇ ਦਾ ਕੋਈ ਅੰਦਾਜ਼ਾ ਕੀ ਕਰੇ ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ ਹਰੀ ਦੇ ਮਿਲਾਪ ਦਾ ਸੰਬਤ ਅਤੇ ਸਮਾ ਤੁਰ ਦਰਗਾਹੋਂ ਲਿਖਿਆ ਹੋਇਆ ਹੈ ਤੁਸੀਂ ਮਿਲ ਕੇ ਸ਼ਗਨਾ ਦਾ ਤੇਲ ਪਾਓ ਦੇਹ ਸੱਜਣਾ ਅਸੀਸ ਸੜੀਆਂ ਜਿਉ ਹੋ ਵੈ ਸਾਹਿਬ ਸਿਉ ਮੇਲ ਮੇਰੇ ਸੱਜਣੋ ਅਸੀਸਾਂ ਦਿਓ ਕੀ ਤਾਂ ਜੋ ਮੈਂ ਆਪਣੇ ਸਾਹਿਬ ਨੂੰ ਮਿਲ ਪਾਵਾਂ ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ ਪਰਮਾਤਮਾ ਦੇ ਮਿਲਾਪ ਦਾ ਇਹ ਸੱਦਾ ਘਰ ਘਰ ਨਿਤ ਹੀ ਪਹੁੰਚਦਾ ਅਤੇ ਮਿਲਣ ਦੀਆਂ ਆਵਾਜ਼ਾਂ ਪੈਂਦੀਆਂ ਹਨ ਸਦਨ ਹਾਰਾ ਸਿਮਰੀਐ ਨਾਨਕ ਸੇ ਦੇ ਅਵਨ ਨਾਨਕ ਜੇਕਰ ਇਸ ਸਦਨ ਵਾਲੇ ਨੂੰ ਯਾਦ ਕਰਦੇ ਰਹੀਏ ਤਾਂ ਮਿਲਾਪ ਦਾ ਦਿਨ ਜ਼ਰੂਰ ਹੀ ਆ ਜਾਂਦਾ ਹੈ। ਰਾਗ ਆਸਾ ਮਹੱਲਾ ਪਹਿਲਾ। ਇਹ ਬਾਣੀ ਰਾਗ ਆਸਾ ਵਿੱਚ ਉਚਾਰਨ ਕੀਤੀ ਹੋਈ ਧੰਨ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। 6 ਘਰ 6 ਗੁਰ 6 ਉਪਦੇਸ਼। 6 ਸ਼ਾਸਤਰ 6 ਹੀ ਇਹਨਾਂ ਦੇ ਕਰਤਾ ਅਤੇ 6 ਹੀ ਪ੍ਰਕਾਰ ਦੇ ਇਹਨਾਂ ਦੇ ਉਪਦੇਸ਼ ਹਨ। ਗੁਰ ਗੁਰ ਏਕੋ ਵੇਸ ਅਨੇਕ। ਗੁਰੂਆਂ ਦੇ ਗੁਰੂ ਵਾਹਿਗੁਰੂ ਸਿਰਫ ਇੱਕ ਆਪ ਹੀ ਹਨ ਭਾਵੇਂ ਕੀ ਇਹ ਨਾ ਦੇ ਤਿਸ ਤੇ ਰੂਪਾਂ ਦਾ ਕੋਈ ਅੰਤ ਨਹੀਂ ਬਾਬਾ ਜੈ ਕਰ ਕਰਤੇ ਕੀਰਤ ਹੋਏ ਬਾਬਾ ਜਿਸ ਮਤ ਅਨੁਸਾਰ ਰਚਨਹਾਰ ਪ੍ਰਮਾਤਮਾ ਦੀ ਸਿੱਸਲਾ ਪ੍ਰਵਾਨ ਹੈ ਸੋ ਕਰ ਰਾਗ ਵਡਾਈ ਤੋਏ ਰਹਾਓ ਉਸ ਮਤ ਨੂੰ ਪ੍ਰਵਾਨ ਕਰਨਾ ਵੱਡੀ ਵਡਿਆਈ ਹੈ ਵਿਸਿਆ ਚਸਿਆ ਕੜੀਆਂ ਪਹਿਰਾ ਤੇ ਦੀਵਾਰੀ ਮਾਹ ਹੋਆ। ਛੇਨ ਭਲ ਕੜੀਆਂ ਪਹਿਰ ਦਿਨ ਵਾਰ। ਇਨਾ ਤੋਂ ਮਹੀਨੇ ਬਣ ਜਾਂਦੇ ਹਨ। ਸੂਰਜ ਏਕੋ ਰੁੱਤ ਅਨੇਕ। ਸੂਰਜ ਇੱਕ ਹੀ ਹੈ ਪਰ ਮੌਸਮ ਕਈ ਬਦਲਦੇ ਰਹਿੰਦੇ ਹਨ। ਨਾਨਕ ਕਰਤੇ ਕੇ ਕੀਤੇ ਵੇਸ। ਨਾਨਕ ਤਿਵੇਂ ਹੀ ਰਚਨਹਾਰ ਵਾਹਿਗੁਰੂ ਦੇ ਕਈ ਸਰੂਪ ਹਨ। ਰਾਗ ਤਨਾਸਰੀ ਮਹੱਲਾ ਪਹਿਲਾ। ਇਹ ਬਾਣੀ ਰਾਗ ਤਨਾਸਰੀ ਵਿੱਚ ਉਚਾਰਨ ਕੀਤੀ ਹੋਈ ਧੰਨ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ ਗगन ਮੈਂ ਥਾਲ ਰਬ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ ਅਸਮਾਨ ਇੱਕ ਥਾਲ ਹੈ ਸੂਰਜ ਅਤੇ ਚੰਦਰਮਾ ਦੀਵੇ ਹਨ ਤਾਰਿਆਂ ਦਾ ਇਕੱਠ ਜਾਨੋ ਜਿਵੇਂ ਮੋਤੀ ਹੋਣ ਤੂਪ ਮਲ ਆਇਨ ਲੋ ਪਵਨ ਚਵਰੋ ਕਰੇ ਸਗਲ ਬਨ ਰਾਏ ਫੁਲੰਤ ਜੋਤੀ ਪਹਾੜਾਂ ਤੋਂ ਚੰਦਨ ਦੀ ਮਹਿਕ ਵਾਲੀ ਹਵਾ ਅਤੇ ਇਹ ਹਵਾ ਚੋਰ ਕਰ ਰਹੀ ਹੈ ਅਤੇ ਸਾਰੀ ਬਨਸਪਤੀ ਜੋਤੀ ਸਰੂਪ ਅੱਗੇ ਫੁੱਲ ਹਨ ਕੈਸੀ ਆਰਤੀ ਹੋਏ ਇਹ ਕੈਸੀ ਕਮਾਲ ਦੀ ਆਰਤੀ ਹੋ ਰਹੀ ਹੈ ਭਵਖੰਡਨਾ ਤੇਰੀ ਆਰਤੀ ਭਿਆਨਕ ਸੰਸਾਰ ਤੋਂ ਬਚਾਉਣ ਵਾਲੀ ਤੇਰੀ ਇਹ ਆਰਤੀ ਹੈ ਅਨਹਤਾ ਸ਼ਵਦ ਵਜੰਤ ਪੇਰੀ ਰਹਾਉ ਆਰਤੀ ਵਿੱਚ ਸ਼ਬਦ ਧੁਨ ਦੀ ਤੋਤੀ ਵੱਜ ਰਹੀ ਹੈ ਸਹਸ ਤਵ ਨੈਨ ਨਨ ਨੈਨ ਹੈ ਤੋਹੇ ਕੋ ਸਹਸ ਮੂਰਤ ਨਨ ਏਕ ਤੋਹੀ ਦਿਸਦਿਆ ਹਜ਼ਾਰਾ ਅੱਖਾ ਤੁਹਾਡੀਆਂ ਹੀ ਹਨ ਉੰਜ ਤੁਹਾਡਾ ਇੱਕ ਵੀ ਨੇਤਰ ਨਹੀਂ ਇਹ ਹਜ਼ਾਰਾ ਸਰੂਪ ਤੁਹਾਡੇ ਹੀ ਹਨ ਉੰਜ ਪਾਵੇਂ ਦੇਖਣ ਲਈ ਇੱਕ ਵੀ ਸਰੂਪ ਤੁਹਾਡਾ ਨਹੀਂ ਹੈ ਸਹਸ ਪਦ ਬੀਮਲ ਨਨ ਏਕ ਪਦ ਗੰਧ ਬੀਣ ਸਹਿਸ ਤਵ ਗੰਧਿ ਉਹ ਚਲਤ ਮੋਹੀ ਤੇਰੇ ਹਜ਼ਾਰਾ ਕੋਮਲ ਚਰਨ ਹਨ ਦਿਸਦੇ ਸਰੂਪ ਵਿੱਚ ਜੀਵਾਂ ਕੋਲ ਇੱਕ ਵੀ ਚਰਨ ਨਹੀਂ ਹੈ ਇਦਾਂ ਹੀ ਤੁਸੀਂ ਬਿਨਾ ਨੱਕ ਦੇ ਹੋ ਪਰ ਦਿਸਦੇ ਤੁਹਾਡੇ ਹਜ਼ਾਰਾ ਨੱਕ ਹਨ ਤੁਹਾਡੀ ਇਸ ਖੇਡ ਨੇ ਮੈਨੂੰ ਮੋ ਲਿਆ ਹੈ ਸਭ ਮੈਂ ਜੋਤ ਜੋਤ ਹੈ ਸੋਏ ਸਭਨਾ ਦੇ ਅੰਦਰ ਉਸ ਪਰਮਾਤਮਾ ਦੀ ਹੀ ਜੋਤ ਹੈ ਤੇਸ ਦੇ ਚਾਨਣ ਸਭ ਮਹਿ ਚਾਨਣ ਹੋਏ ਉਸ ਜੋਤ ਦੇ ਚਾਨਣ ਦੇ ਨਾਲ ਸਾਰਿਆਂ ਦੇ ਅੰਦਰ ਚਾਨਣ ਹੁੰਦਾ ਹੈ ਗੁਰਸਾਖੀ ਜੋਤ ਪ੍ਰਗਟ ਹੋਏ ਗੁਰੂ ਦੀ ਸਿੱਖਿਆ ਦੇ ਨਾਲ ਇਹ ਜੋਤ ਪ੍ਰਗਟ ਹੋ ਜਾਂਦੀ ਹੈ ਜੋਤ ਇਸ ਭਾਵ ਹੈ ਸੋ ਆਰਤੀ ਹੋਏ ਜੋ ਤੁਹਾਨੂੰ ਚੰਗਾ ਲੱਗੇ ਸੋ ਹੀ ਤੁਹਾਡੀ ਆਰਤੀ ਹੈ ਹਰ ਚੈਣ ਕਵਨ ਮਕਰੰਦ ਲੋਭਿਤ ਮਨੋ ਾਂਦੇ ਨੂੰ 모ਹੇ ਆਏ ਪਿਆਸਾ ਤੁਹਾਡੇ ਚਨ ਕਵਲਾ ਦਾ ਭੋਰਾ ਮੇਰਾ ਮਨ ਇਨਾਂ ਤੇ 모ਇਆ ਪਿਆ ਹੈ ਮੈਨੂੰ ਦਿਨ ਰਾਤੀ ਇਨਾਂ ਚਲਨਾ ਦੀ ਹੀ ਪਿਆਸ ਹੈ ਕਿਰਪਾ ਜਲ ਦੇ ਨਾਨਕ ਸਰੰਕੋ ਹੋਏ ਜਾਤੇ ਤੇ ਰਹਿ ਨਾਇਵਾਸਾ ਨਾਨਕ ਪਪੀਹੇ ਨੂੰ ਤੁਸੀਂ ਆਪਣੀ ਕਿਰਪਾ ਦਾ ਪਾਣੀ ਦਿਓ ਜਿਸ ਦੇ ਨਾਲ ਇਹ ਸਦਾ ਹੀ ਤੁਹਾਡੇ ਨਾਮ ਦੇ ਨਾਲ ਜੁੜਿਆ ਰਹੇ ਰਾ ਗੋੜੀ ਪੂਰਬੀ ਮਹੱਲਾ ਚੌਥਾ ਇਹ ਬਾਣੀ ਰਾਗ ਗੋੜੀ ਪੂਰਬੀ ਵਿੱਚ ਉਚਾਰਨ ਕੀਤੀ ਹੋਈ ਧੰਨ ਗੁਰੂ ਰਾਮਦਾਸ ਜੀ ਦੀ ਬਾਣੀ ਹੈ ਕਾਮ ਕ੍ਰੋਧ ਨਗਰ ਬਹੁ ਭਰਿਆ ਮਿਲ ਸਾਧੂ ਖੰਡਲ ਖੰਡਾ ਹੈ ਕਾਮ ਕ੍ਰੋਧ ਦੇ ਨਾਲ ਸਰੀਰ ਬਹੁਤ ਭਰਿਆ ਹੋਇਆ ਸੀ ਸਤਗੁਰ ਦੇ ਮਿਨਾਪ ਦੇ ਨਾਲ ਇਹ ਦੋਨੋਂ ਟੋਟੇ ਟੋਟੇ ਹੋ ਗਏ ਪੂਰਾ ਪੁਲੀਖਤ ਲਿਖਿਆ ਗੁਰ ਪਾਇਆ ਮਨ ਹarli ਮੰਡਲ ਮੰਡਾ ਹੈ ਪਿਛਲੇ ਕਰਮਾਂ ਦੇ ਲੇਖਾ ਦੇ ਅਨੁਸਾਰ ਗੁਰੂ ਦੇ ਨਾਲ ਮੇਲ ਹੋ ਜਾਣ ਤੇ ਮਨ ਨਾਮ ਵਿੱਚ ਲੀਨ ਹੋ ਗਿਆ ਹੈ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ ਗੁਰੂ ਨੂੰ ਹੱਥ ਜੋੜ ਪ੍ਰਣਾਮ ਕਰਨਾ ਵੱਡਾ ਪੁੰਨ ਹੈ ਕਰ ਡੰਡੋਤ ਪੁੰਨ ਵੱਡਾ ਹੈ ਰਹਾਉ ਜ਼ਮੀਨ ਤੇ ਸਿੱਧਾ ਲੇਟ ਕੇ ਮੱਥਾ ਟੇਕਣਾ ਇਹ ਇੱਕ ਵੱਡਾ ਪੁੰਨ ਹੈ ਸਾਕਤ ਹਰ ਰਸਾ ਦਾ ਨਾ ਜਾਣਿਆ تیر ਅੰਤਰ ਹੋ ਮੈਂ ਕੰਡਾ ਹੈ ਮਨ ਮੁਖਾਣੇ ਵਾਹਿਗੁਰੂ ਦੇ ਪ੍ਰੇਮ ਦਾ ਸਵਾਦ ਨਹੀਂ ਜਾਣਿਆ ਕਿਉਂ ਜੋ ਉਹਨਾਂ ਦੇ ਅੰਦਰ ਹੋਮੇ ਹੈ ਜੋ ਜੋ ਚਲੈ ਚੁਬਹਿ ਦੁੱਖ ਪਾਵੈ ਜਮ ਕਾਲ ਸਹੈ ਸਿਰ ਡੰਡਾ ਹੈ ਅਜਿਹੇ ਲੋਕ ਜੀਵਨ ਵਿੱਚ ਹੋਮੇ ਕਰਕੇ ਦੁਖੀ ਰਹਿੰਦੇ ਹਨ ਅਤੇ ਇਹਨਾਂ ਨੂੰ ਸਿਰ ਉੱਤੇ ਮੋਤ ਦਾ ਡੰਡਾ ਸਹਿਣਾ ਪੈਂਦਾ ਹੈ ਹਰ ਜਨ ਹਰ ਹਰ ਨਾਮ ਸਮਾਣੇ ਧੁਖ ਜਨਮ ਮਰਨ ਭਵ ਖੰਡਾ ਹੈ ਗੁਰਮੁਖ ਨਾਮ ਵਿੱਚ ਲੀਨ ਰਹਿੰਦੇ ਹਨ ਅਤੇ ਉਹਨਾਂ ਦਾ ਸੰਸਾਰ ਵਿੱਚ ਜਨਮ ਮਰਨ ਦੇ ਚੱਕਰ ਦਾ ਦੁੱਖ ਕਟਿਆ ਜਾਂਦਾ ਹੈ ਆਬਿਨਾਸੀ ਪੁਰਖ ਪਾਇਆ ਪਰਮੇਸ਼ਰ ਵਹਿ ਸੋਭ ਖੰਡ ਬ੍ਰਹਮੰਡਾ ਹੈ ਇਹਨਾਂ ਨੂੰ ਸਦਾ ਹਰੀ ਮਿਲ ਜਾਂਦਾ ਹੈ ਅਤੇ ਇਹ ਸਾਰੀ ਦੁਨੀਆ ਵਿੱਚ ਇੱਜ਼ਤ ਪਾਉਂਦੇ ਹਨ ਹਾਮ ਗਰੀ ਮਸਕੀਨ ਪ੍ਰਭ ਤੇਰੇ ਹਰ ਰਾਗ ਰਾਗ ਵੱਡ ਵੱਡਾ ਹੈ ਗਰੀਬ ਅਤੇ ਮਸਕੀਨ ਮੈਂ ਤੁਹਾਡਾ ਹੀ ਹਾਂ ਤੁਸੀਂ ਵੱਡੇ ਤੋਂ ਵੱਡੇ ਹੋ ਮੇਰੀ ਇੱਜ਼ਤ ਰੱਖੋ ਜਨ ਨਾਨਕ ਨਾਮ ਆਧਾਰ ਟੇਕ ਹੈ ਹਰ ਨਾਮੇ ਹੀ ਸੁਖ ਮੰਡਾ ਹੈ ਤੁਹਾਡੇ ਸੇਵਕ ਨਾਨਕ ਨੂੰ ਤੁਹਾਡੇ ਨਾਮ ਦਾ ਹੀ ਸਹਾਰਾ ਹੈ ਅਤੇ ਤੁਹਾਡੇ ਨਾਮ ਤੋਂ ਹੀ ਸੁਖ ਪ੍ਰਾਪਤ ਹੁੰਦਾ ਹੈ ਰਾ ਗੋੜੀ ਪੂਰਵੀ ਮਹੱਲਾ ਪੰਜਵਾਂ ਇਹ ਬਾਣੀ ਰਾਗ ਗੋੜੀ ਪੂਰਵੀ ਵਿੱਚ ਉਚਾਰਨ ਕੀਤੀ ਹੋਈ ਧੰਨ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਕਰੋ ਬੇਨਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ ਮੈਂ ਬੇਨਤੀ ਕਰਦਾ ਹਾਂ ਸੁਣੋ ਮੇਰੇ ਮਿੱਤਰ ਜੀ ਇਹ ਜੀਵਨ ਸੰਤਾ ਦੀ ਸੇਵਾ ਦਾ ਹੈ ਹੀ ਹਾਂ ਖਾਰ ਚਲੋ ਹਰ ਲਾਹਾ ਅੱਗੇ ਵਸਨ ਸੋਹਿਲਾ ਇਸ ਜਗਤ ਵਿੱਚ ਹਰੀ ਦਾ ਨਾਮ ਜਪ ਕੇ ਜਾਓ ਤਾਂ ਜੋ ਅੱਗੇ ਵਸਨਾ ਸੋਖਾ ਹੋ ਜਾਵੇ। ਆਉਦ ਘਟਾਏ ਦਿਨ ਸਹ ਰਹਿ ਨਾਰੇ ਦਿਨ ਰਾਤ ਤੇਰੀ ਉਮਰ ਘਟਦੀ ਜਾ ਰਹੀ ਹੈ। ਮਨ ਗੁਰ ਮਿਲ ਕਾ ਸਵਾਰੇ ਰਹਾਓ। ਏ ਮੇਰੇ ਮਨ ਨਾਮ ਜਪ ਤਾਂ ਜੋ ਇਹ ਤੇਰੇ ਕੰਮ ਸਵਾਰ ਦੇ। ਇਹ ਸੰਸਾਰ ਵਿਕਾਰ ਸੰਸੇ ਮਹ ਤਰਿਓ ਬ੍ਰਹਮ ਗਿਆਨੀ। ਇਹ ਸੰਸਾਰ ਦੇ ਜੀਵ ਐਵੇਂ ਬੇਕਾਰ ਪਰਮ ਵਿੱਚ ਰਹਿੰਦੇ ਹਨ ਜਿਨ੍ਹਾਂ ਨੂੰ ਵਹਿਗਰੂ ਦਾ ਗਿਆਨ ਹੈ ਉਹ ਇਸ ਸੰਸਾਰ ਸਮੁੰਦਰ ਤੋਂ ਉਤਰ ਜਾਂਦੇ ਹਨ ਜਿਸੇ ਜਗਾਏ ਪਿਆਵੇ ਇਹ ਰਸ ਅਕਤ ਕਤਾ ਤਿਨ ਜਾਣੀ ਜਿਨ੍ਹਾਂ ਨੂੰ ਉਹ ਭਰਮ ਦੀ ਨੀਂਦਰ ਤੋਂ ਜਗਾ ਕੇ ਆਪਣੇ ਨਾਮ ਦਾ ਰਸ ਪਿਆ ਦਿੰਦਾ ਹੈ ਉਸ ਨੂੰ ਤੇਰੀ ਭੇਦ ਭਰੀ ਕਥਾ ਦਾ ਗਿਆਨ ਹੋ ਜਾਂਦਾ ਹੈ ਜਾ ਕੋ ਆਏ ਸੋਈ ਬਹਜੋ ਹਰ ਗੁਰਤੇ ਮਨ ਹੈ बसेरा ਜਿਸ ਕਮ ਆਏ ਹਾਂ ਸੋਈ ਕਰੋ ਅਤੇ ਨਾਮ ਜਪੋ ਗੁਰੂ ਜੀ ਦੀ ਕਿਰਪਾ ਦੇ ਨਾਲ ਪ੍ਰਮਾਤਮਾ ਤੁਹਾਡੇ ਮਨ ਦੇ ਅੰਦਰ ਵਸਣਗੇ ਨਿਜ ਘਰ ਮਹਿਲ ਪਾਵੋ ਸੁਖ ਸਹਜੇ ਬਹਰ ਨ ਹੋਇ ਕੋ ਫੇਰਾ ਤੁਸੀਂ ਆਪਣਾ ਘਰ ਜਿੱਥੇ ਵੈਗਰੂ ਨਾਲ ਮੇਲ ਹੋ ਜਾਂਦਾ ਹੈ ਸੁਖ ਅਤੇ ਸਹਜ ਸੁਭਾਅ ਪ੍ਰਾਪਤ ਕਰ ਲਵੋਗੇ ਅਤੇ ਤੁਹਾਡਾ ਜਨਮ ਮਰਨ ਦਾ ਗੇੜਾ ਖਤਮ ਹੋ ਜਾਏਗਾ ਅੰਤਰ ਜਾਮੀ ਪੁਰਖ ਬਿਤਾਤੇ ਸਰਤਾ ਮਨ ਕੀ ਪੂਰੇ ਹੇ ਮਨ ਦੀਆਂ ਪੁੱਜਣ ਵਾਲੇ ਕਰਮ ਬਣਾਉਣ ਵਾਲੇ ਮਨ ਦੀ ਸ਼ਰਦਾ ਪੂਰੀ ਕਰਨ ਵਾਲੇ ਜੀਓ ਨਾਨਕ ਦਾਸ ਇਹ ਸੁਖ ਮੰਗੈ ਮੋਕ ਕਰ ਸੰਤਨ ਕੀ ਤੂਰੇ ਤੁਹਾਡਾ ਸੇਵਕ ਨਾਨਕ ਇਹੀ ਸੁਖ ਮੰਗਦਾ ਹੈ ਕਿ ਇਹਨੂੰ ਤੁਸੀਂ ਕਿਰਪਾ ਕਰਕੇ ਚਰਣਾ ਦੀ ਧੂੜ ਦਿਓ ਅਤੇ ਗੁਰਮੁਖਤਾ ਪ੍ਰੇਮੀ ਬਣਾ ਦਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ